ਜੋ ਇਹਨਾਂ ਤੁਸੀਂ ਸਾਰੇ ਸਾਡੇ ਸਤਿਕਾਰ ਸਾਥੀ ਹੋ, ਜੋ ਸਾਨੂੰ ਮੰਗ ਪੱਤਰ ਦਾ ਪ੍ਰਾਪਤ ਹੋਇਆ ਸੀ ਯੋਗ ਪ੍ਰਣਾਲੀ ਰਾਹੀਂ, ਜੋ ਹੈ ਮਾਨਯੋਗ ਮੁੱਖ ਮੰਤਰੀ ਦੇ ਥਰੂ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ ਤੇ ਤੁਸੀਂ ਵੀ ਸਾਡਾ ਸਾਥ ਦਿਓ। ਆਸਾ ਆਪਾਂ ਇੱਥੇ ਜਿਹੜਾ ਹੈਗਾ ਕਾਨੂੰਨ ਵਿਵਸਥਾ ਨੂੰ ਬਹਾਲ ਰੱਖੀਏ। ਤੇ ਧੰਨਵਾਦ, ਤੁਸੀਂ ਬੜਾ ਸ਼ਾਂਤੀਪੂਰਵਕ ਆਏ ਹੋ ਤੇ ਅੱਗੇ ਵੀ ਆਪਾਂ ਇਹਨੂੰ ਸਮਾਪਤ ਕਰੀਏ। ਥੋੜਾ ਜਿਹੜਾ ਮੰਗ ਪੱਤਰ ਹੈਗਾ ਯੋਗ ਪ੍ਰਣਾਲੀ ਰਾਹੀਂ ਮਾਨਯੋਗ ਮੁੱਖ ਮੰਤਰੀ ਜੀ ਕੋਲ ਜ਼ਰੂਰ ਅਸੀਂ ਪਹੁੰਚਾਵਾਂਗੇ। ਧੰਨਵਾਦ। ਖੁਸ਼ਪ੍ਰੀਤ ਸਿੰਘ, ਐਸਡੀਐਮ ਖਡੂਰ ਸਾਹਿਬ।
Thank you.
ਠੀਕ ਹੈ, ਠੀਕ ਹੈ।
ਚਲੋ ਸਾਥੀਓ, ਸਰਦਾਰ ਖੁਸ਼ਪ੍ਰੀਤ ਸਿੰਘ ਐਸਡੀਐਮ ਖਡੂਰ ਸਾਹਿਬ ਜਿਹੜੇ ਸਾਡੇ ਦਰਮਿਆਨ ਆਏ ਨੇ, ਉਹਨਾਂ ਦੇ ਨਾਲ ਹੋਰ ਉੱਚ ਅਧਿਕਾਰੀ ਆਏ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਇਹ ਪ੍ਰੋਪਰ ਚੈਨਲ ਦੇ ਰਾਹੀਂ ਤੁਹਾਡਾ ਜਿਹੜਾ ਇਹ ਮੰਗ ਪੱਤਰ ਆ, ਜਿਹਦੇ ਚ ਜਾਇਦਾਦਾਂ ਦਾ ਮਾਮਲਾ, ਬਿਜਲੀ ਐਕਟ ਦਾ ਮਾਮਲਾ, ਇਹ ਦੋਵੇਂ ਮਾਮਲੇ ਜਿਹੜੇ ਸਮੁੱਚੇ ਪੰਜਾਬ ਦੇ ਨਾਲ ਜੁੜੇ ਨੇ, ਇਹ ਕਿਸਾਨੀ ਨਾਲ ਜੁੜੇ ਨੇ, ਇਹ ਮੁਲਾਜ਼ਮਾਂ ਨਾਲ ਜੁੜੇ ਨੇ, ਇਹ ਪੈਨਸ਼ਨਰਾਂ ਨਾਲ ਜੁੜੇ ਨੇ, ਇਹ ਪੰਜਾਬ ਦੀ ਇੱਕ ਇੱਕ ਦੁਕਾਨ ਤੇ ਇੱਕ ਇੱਕ ਘਰ ਨਾਲ ਜੁੜੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਦੇ ਤੇ ਮੁੜ ਵਿਚਾਰ ਕਰੂਗੀ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਵਾਪਸ ਜਾਣਾ ਜਿੱਦਾਂ ਅਸੀਂ ਆਏ ਹਾਂ ਡਿਸਪਲਿਨ ਦੇ ਨਾਲ। ਇਹ ਸਾਡਾ ਜਿਹੜਾ ਆਟੋ ਆ, ਸਾਧਨ ਜਿਹੜਾ, ਇਹ ਅੱਗੇ ਲੱਗ ਜਾਏਗਾ। ਇੱਦਾਂ ਆਰਾਮ ਨਾਲ ਜਾ ਕੇ ਆਪਣੇ ਉੱਥੋਂ ਸਾਧਨ ਲੈ ਕੇ। ਤੁਹਾਡਾ ਕੋਟਨ ਕੋਟ ਬਹੁਤ ਬਹੁਤ ਸਾਰੇ ਸਾਥੀਆਂ ਦਾ ਧੰਨਵਾਦ, ਮੀਡੀਆ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਵਰੇਜ ਕੀਤਾ, ਔਰ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੇ ਸਮਝਦੇ ਨੇ ਇਸ ਗੱਲ ਨੂੰ, ਉਹ ਸਾਡੇ ਨਾਲ ਆਣ ਕੇ ਖੜੇ ਨੇ, ਉਹਨਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਪੂਰੇ ਸਾਂਝੇ ਥੜੇ ਦੀ ਤਰਫੋਂ। ਉੱਥੇ ਕਰ ਲਾਂਗੇ, ਬਾਅਦ ਚ ਕਰ ਲਾਂਗੇ।
ਮੈਂ ਭਾਣਾ ਵੱਧ ਹੋਏ ਤੇ ਆਏ ਜੇ ਮੈਂ ਹੁਣ ਨਿਕਲਦੀ ਮੈਂ ਹੁਣ ਵੇਲਾ
ਆਪਾਂ ਹੁਣ ਲਾ ਦੇਣਾ ਸਟੇਟ।
ਨਾ, ਹੁਣ ਵੇ, ਹੁਣ ਲਓ ਜੀ, ਹੁਣ ਵੇ।